ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ, ਸਮਾਲਸਰ ਪਿੰਡ ਦਾ ਗਵੰਡੀ ਪਿੰਡ ਆ ਤੇ ਪਿੰਡ ਆ ਮਿੱਤਰੋ ਵੈਰੋਕੇ। ਵੈਰੋਕੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਘਰੇਲੂ ਪਰਿਵਾਰ ਦੇ ਘਰੇ ਮੌਜੂਦ ਆ। ਨੀਲੀ ਰਾਵੀ ਦੇ ਦਵਾਨਿਆਂ ਦੇ ਲਈ ਖਾਸ ਵੀਡੀਓ ਆ ਮਿੱਤਰੋ, ਜਿਹੜੇ ਭਰਾ ਨੇ ਚੰਗੀ ਨੀਲੀ ਰਾਵੀ ਦੀ ਮੈਂ ਭਾਲਦਾ ਫਿਰਦਾ, ਲੈ ਵੀ ਮਿੱਤਰੋ ਤੁਹਾਡੀ ਭਾਲ ਕਰਨ ਲੱਗਾ ਵਾਂ ਦੂਰ ਤੇ ਮੈਂ ਲੈ ਕੇ ਆਇਆ ਮਿੱਤਰੋ ਬਾਕਮਾਲ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਸੂਲ ਤੋਂ ਲੈ ਕੇ ਮੂੰਹ ਮੱਥੇ ਤੀਕ ਏ ਤੋਂ ਜ਼ੈਡ ਜਿਹੜਾ ਮਾਰਕਿੰਗ ਆ ਉਹ ਮਿੱਤਰੋ ਇਹਦੇ ਵਿੱਚ ਮੌਜੂਦ ਆ ਕਰਮ ਵਾਲੀ ਦੇ। ਆਓ ਪਹਿਲਾਂ ਇਹਦੇ ਬਾਰੇ ਜਾਣਕਾਰੀ ਲੈਂਦੇ ਆ ਤੇ ਜਾਣਕਾਰੀ ਕੌਣ ਦਊਗਾ? ਇਸੇ ਨਗਰ ਦਾ ਬੂਟਾ ਯਾਰ। ਤੇ ਮਿੱਤਰੋ ਤੁਸੀਂ ਕਰਦੇ ਆ ਜਿਹਨੂੰ ਬੇਹੱਦ ਪਿਆਰ। ਆਇਆ ਵੀ ਮਿੱਤਰਾ ਗਰਾਊਂਡ ਦੇ ਵਿੱਚ ਕਾਰ ਤੇ ਦੱਸ ਮੈਨੂੰ ਕੀ ਮੈਂ ਦੀ ਡਿਟੇਲ ਆ।
ਮੱਝ ਬਈ ਇਹ ਸੂਣੀ ਚੌਥਾ ਸੂਆ।
ਪਹਿਲਾਂ ਨਾਂ ਤਾਂ ਦੱਸ ਦੇ ਬਾਈ ਦਾ ਯਾਰ।
ਬੂਟਾ।
ਤੇਰਾ ਦਾ ਨਾਂ ਬੂਟਾ, ਬਾਈ ਦਾ ਬਾਈ ਦਾ ਨਾਂ ਬਿੰਦਰ ਆ।
ਬਾਈ ਦਾ ਨਾਮ ਬਿੰਦਰ ਆ। ਹਾਂ, ਗੁਰਦ ਆਪਣੇ ਘਰ ਕੋਲ ਹੀ ਘਰ ਆ ਬਾਈ ਦਾ, ਹਾਂ।
ਤੇ ਬੂਟੇ ਬਾਈ ਫਿਰ ਗੁਰਦੁਆਰਾ ਦੇ ਕੋਲ ਸਾਹਿਬ ਦੇ ਕੋਲੇ ਹਨਾ। ਅੱਛਾ ਬੂਟੇ ਬਾਈ, ਜਿਹੜੀ ਮੈਂ ਵੇਚਣੀ ਹੈ ਬਾਈ ਨੇ, ਕਿੰਨਵਾਂ ਸੂਆ ਇਹ?
ਸੂਆ ਬਈ ਚੌਥਾ ਸੂਣਾ ਇਹਨੇ।
ਚੌਥਾ ਸੂਆ ਸੂਣਾ ਇਹਨੇ।
ਹਾਂ,
ਕਿੰਨੇ ਦਿਨ ਪਏ ਬੂਟੇ ਬਾਈ ਇਹਦੇ ਅਜੇ?
ਇਹ ਲੈ ਜੂਗੀ ਹਜੇ ਦਸ ਦਿਨ ਬਈ।
ਦਸ ਦਿਨ ਲੈ ਜੂਗੀ।
ਹਾਂ
ਅੱਛਾ ਬੂਟੇ ਬਾਈ, ਇੱਕ ਤਾਂ ਹੁੰਦਾ ਕਹਿਣ ਵਾਲਾ ਵੀ ਵੀਡੀਓ ਬਣਾਉਣੀ ਆ ਤੇ ਬੋਲੋ ਜਿੰਨਾ ਮਰਜ਼ੀ, ਕਿਹੜਾ ਕਿਸੇ ਨੇ ਬਾਲਟੀ ਰੱਖ ਕੇ ਚੋਣਾ ਤੇ ਵੀਡੀਓ ਬਣਾਓ।
ਹਾਂ ਹਾਂ, ਨਹੀਂ ਨਹੀਂ, ਝੂਠ ਵਾਲਾ ਕੰਮ ਹੀ ਨਹੀਂ ਗਾ। ਚੌਦਾਂ ਕਿੱਲੋ ਦੁੱਧ ਚੋਇਆ ਪਿਛਲੇ ਸੂਏ ਚ।
ਹਾਂ ਨਹੀਂ ਨਹੀਂ, ਚੌਦਾਂ ਕਿਲੋ ਦੁੱਧ ਚੋਇਆ ਤੇ ਮੈਂ ਵੀ ਕਹਿੰਦੀ ਆ ਮੈਂ ਦਿੱਤਾ ਹਨਾ।
ਹਾਂ ਹਾਂ
ਹਾਂ ਅੱਛਾ, ਦਿਨ ਇਹਦੇ ਅਜੇ ਦਸ ਪਏ ਬਾਕੀ ਹੈ।
ਹਾਂ, ਦਸ ਦਿਨ ਪਏ।
ਅੱਛਾ ਇਹ ਸੀਮਨ ਕਿਹੜੇ ਤੋਂ ਗੱਭਣ ਕਰਵਾਤੀ ਐਤਕੀ?
ਸੀਮਨ ਟੀਕਾ ਰੱਖਿਆ ਨੀ ਗਾ, ਉਹ ਭਰਾਇਆ ਨੀਲੀ ਰਾਵੀ ਦਾ ਹੀ ਆ।
ਮਤਲਬ ਚੰਗਾ ਸੀਮਨ ਤੋਂ ਹੀ ਗੱਭਣ ਆ, ਉਹਦਾ ਡਿਟੇਲ ਹੈ ਨਹੀਂ ਆਪਣੇ ਕੋਲੇ।
ਹਾਂ, ਜਾਣੀ ਕਿ ਟੀਕਾ ਨਹੀਂ ਸਾਂਭਿਆ ਗਾ, ਉਹ ਭਰਾਇਆ ਨੀਲੀ ਰਾਵੀ ਦਾ ਹੀ ਆ।
ਠੀਕ ਆ ਵੀਰੇ, ਠੀਕ ਆ। ਅੱਛਾ ਖਲਾਰਾ ਚੰਗਾ ਖਲਾਰ ਜਾਂਦੀ ਹੈ ਥੱਲੋਂ,
ਚੱਡਾ ਇਹ ਬਣਾਉਂਦੀ ਬਹੁਤ ਸੋਹਣਾ ਬਣਾਉਂਦੀ ਆ।
ਪੂਰੀ ਤਿਆਰ ਹੁੰਦੀ ਫਸਟ ਕਿਲੋ।
ਹਾਂ, ਪੂਰੀ ਤਿਆਰ ਹੁੰਦੀ ਆ।
ਅੱਛਾ ਗੱਲ ਇਹ ਆ ਵੀ ਬੂਟੇ ਵੀ ਜੇ ਕੋਈ ਲੈ ਜਾਵੇ ਨੀਲੀ ਰਾਵੀ ਦਾ ਦਵਾਨਾ ਘਰੇ ਰੱਖਣ ਵਾਲਾ ਬੰਦਾ ਤੇ ਫਿਰ ਲਾਂਭਾ ਤਾਂ ਨਹੀਂ ਆਉਂਦਾ ਕੋਈ?
ਹਾਂ, ਨਹੀਂ ਨਹੀਂ, ਜਮਾਂ ਨਹੀਂ ਲਾਂਭਾ ਆਉਂਦਾ।
ਅੱਛਾ ਬਾਈ, ਕਿੰਨਾ ਚਿਰ ਇਹਦੇ ਥੱਲੋਂ ਦੁੱਧ ਪੀਂਦੇ ਤੇ ਮਿਲਦੀ ਟਾਈਮ?
ਇਹ ਬਣ ਕੇ ਸੱਤ ਮਹੀਨੇ ਦੁੱਧ ਦੇ ਜਾਂਦੀ ਹੈ।
ਸੱਤ ਮਹੀਨੇ ਲਗਾਤਾਰ ਬਣ ਕੇ ਦੁੱਧ ਦੇ ਜਾਂਦੀ ਹੈ।
ਹਾਂ, ਪੂਰਾ ਸੰਘਣਾ ਦੁੱਧ ਆ, ਜਾਣੀ ਕਿ ਪੂਰਾ ਹੀ ਫੈਟ ਆਉਂਦੀ ਰਹੀ ਆ।
ਫੈਂਟ ਕੇ ਓਕੇ ਜਮਾਂ ਦਾ ਬੰਬਾ ਹੈ, ਮਤਲਬ ਪੂਰੀ ਗੱਲਬਾਤ ਓਕੇ ਆ।
ਹਾਂ
ਵੀ ਕਹਿਣ ਤੋਂ ਭਾਵ ਇਹ ਆ ਵੀ ਯਾਰ ਪੈਸੇ ਲਾਏ ਰਸ ਆ ਜਾਣਗੇ ਹਨਾ।
ਹਾਂ ਹਾਂ ਹਾਂ,
ਹੂੰ ਅੱਛਾ ਫਿਰ ਇਹਦਾ ਮੁੱਲ ਬਾਈ?
ਮੁੱਲ ਇਹਦਾ ਫੋਨ ਤੇ ਹੀ ਹੋਊਗਾ,
ਮੁੱਲ ਫੋਨ ਦੇ ਉੱਤੇ ਤੈਅ ਕਰਨਾ। ਲੈ ਮਿੱਤਰੋ, ਕਿਉਂਕਿ ਇਲਾਕੇ ਦੇ ਵਪਾਰੀ ਕਹਿੰਦੇ ਫਿਰਦੇ ਆਂ ਤੇ ਤੇ ਫਿਰ ਬਾਈ ਰੇਟ ਆ ਜਿਹੜਾ ਉਹ ਬਾਈਆਂ ਦਾ ਵੀ ਆਪਾਂ ਰੱਖਾਂਗੇ ਬਾਈ ਸਾਬੇ ਫੋਨ ਦੇ ਉੱਤੇ।
ਹੋਊਗਾ ਜਾਇਜ਼।
ਕਈ ਵਾਰੀ ਪੰਜ ਹਜ਼ਾਰ ਘੱਟ ਵੇਚਣੀ ਪੈ ਜਾਂਦੀ ਹੈ ਤੇ ਕਈ ਵਾਰੀ ਵੀ ਵੱਧ ਮਿਲਦਾ ਹੁੰਦਾ। ਗੱਲਾਂ ਦੋ ਹੁੰਦੀਆਂ, ਕਿਉਂਕਿ ਜਿਹਨੇ ਤਿਆਰ ਕੀਤੀ ਆ ਉਹਨੂੰ ਐ ਹੁੰਦਾ ਵੀ ਮੇਰੀ ਜੇਬ ਭਰ ਜੇ, ਤੇ ਜਿਹਨੇ ਮਿੱਤਰੋ ਲੈਣੀ ਹੁੰਦੀ ਉਹਨੂੰ ਐ ਹੁੰਦਾ ਵੀ ਵੱਜ ਜੇ ਭਾਅ ਨਾਲ ਤੇ ਬਣਾਈਏ ਚਾਰ ਪੈਸੇ। ਪਰ ਮਿੱਤਰੋ ਹੁਣ ਜਿਹੜੀਆਂ ਇਹ ਗੱਲਾਂ ਨਹੀਂ ਰਹਿ ਗਈਆਂ, ਹੁਣ ਨਫਾ ਰਹਿ ਗਿਆ ਕਿਸਮਤ ਦਾ, ਨਫਾ ਰਹਿ ਗਿਆ ਤੁਹਾਡੇ ਕਰਮਾਂ ਦਾ। ਹਾਂ ਜਾਨਵਰ ਲਓ ਚੰਗਾ, ਇਹੋ ਜੀ ਮੱਝ ਸ਼ਾਨਦਾਰ ਲਓ ਮਿੱਤਰੋ। ਵੇਖੋ ਪੁੜਾ ਪੜਾ ਮੈਂ ਦਾ ਚੱਕਮੀ ਮੈਂ ਬਾਡੀ ਬਣਤਰ ਲਓ ਖੁੱਲੀ ਡੁੱਲੀ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਇੱਕ ਚੀਜ਼ ਆ ਮੈਂ ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਤੁਹਾਨੂੰ ਵੇਖੋ ਪਸੰਦ ਆਊਗੀ। ਵੇਖੋ ਕਿਰਾਂ ਦੀ ਮਿੱਤਰੋ। ਲੈ ਵੀ ਬਾਈ ਸੱਜਣਾ, ਲੈ ਜੀ ਮੜੀ ਜੀ ਨੂੰ ਬਾਹਰ ਨੂੰ ਲੰਮੀ ਕੱਢ ਦੇ ਕਿਰਾਂ ਦੀ। ਗੁਆਂਢੀਆਂ ਦੀ ਮੈਂ ਰਿੰਗਦੀ ਕਿ ਤੁਹਾਡੀ ਰਿੰਗਦੀ ਆ? ਨਹੀਂ ਠੀਕ ਆ ਬਾਈ, ਓਕੇ। ਲੈ ਹੂੰ ਹੂੰ ਲੈ ਵੀ ਬਾਈ ਮੜੀ ਇਹ ਮਈਆਂ ਕੋਲੇ ਜਾਈ ਤੂੰ, ਇਹਨਾਂ ਨੂੰ ਚੁੱਪ ਕਰਾਈ ਕਿਰਾਂ ਦੀ।
ਕੱਦ ਕਾਠ ਪੂਰੇ ਵੱਡੇ ਦੀ ਆ ਪ੍ਰਧਾਨ, ਫੁੱਲ ਵੱਡੇ ਕੱਦ ਦੀ ਆ।
ਹੂੰ ਨਹੀਂ ਠੀਕ ਆ ਬਾਈ ਯਾਰ, ਚੀਜ਼ ਤਾਂ ਹੈ ਨਾ ਫਿਰ, ਇਹ ਤਾਂ ਨਹੀਂ ਗੱਲ ਹੈਗੀ ਵੀ ਅਗਲੇ ਦੇ ਪੈਸੇ ਲੱਗੇ ਹੋਣਗੇ।
ਹਾਂ
ਹੂੰ ਫਿਰ ਇਹਨੂੰ ਆਪਾਂ ਐਂ ਕਰੀਏ ਵੀ ਇਹਨੂੰ ਐਂ ਕਰੀਏ ਵੀ ਆਪਾਂ ਸਵਰਾਜ ਦੇ ਮੁੱਲ ਜਿਹੜਾ ਹਿੱਸਾ ਅੱਧ ਜਿਹੇ ਵਾਲਾ ਦੇ ਦਈਏ, ਹਨਾ?
ਹਾਂ
ਉੱਥੇ ਜੇ ਗੱਲ ਬਣਨੀ ਹੈ ਜਿੱਥੇ ਜੇ ਤੇਰਾਂ ਚੌਦਾਂ ਮਾਡਲ ਟਰੈਕਟਰ ਜਾਓ, ਪਰ ਉਹ ਸਾਡੇ ਬੜਾ ਮਹਿੰਗਾ ਹੁੰਦਾ ਯਾਰ, ਹਨਾ?
ਹਾਂ ਹਾਂ ਹਾਂ।
ਥੋੜਾ ਜਿਹਾ ਉਦੋਂ ਨਰਮ ਆ ਜਾਊਗਾ। ਹਾਂ, ਹੂੰ ਨਾੜਾਂ ਨੂੜਾਂ ਵੇਖ ਉਵੇਂ ਦੀਂਦੀਆਂ ਹਨਾ।
ਬਾਕੀ ਪਿੰਡਾ ਵੇਖਦਾ ਕਿੰਨਾ ਬਰੀਕ ਪਿੰਡੇ ਦੇ ਉੱਤੇ ਨਾੜਾਂ ਐ ਉਵੇਂ ਦੀਂਦੀਆਂ।
ਰੇਟ ਜੇ ਮੰਨ ਲਾ ਜੇ ਆਪਾਂ ਬੂਟੇ ਬਾਈ ਕਰਨਾ ਫਿਰ ਕਿ ਬਾਈਆਂ ਦਾ ਫੋਨ ਤੇ ਹੀ ਰੱਖਣਾ?
ਬਾਈ ਦਾ ਫੋਨ ਤੇ ਹਾਂ,
ਫੋਨ ਤੇ ਹੀ ਰੱਖਣਾ। ਚੱਲ ਫਿਰ ਉਹਦੀ ਰੀਝ ਪੂਰੀ ਕਰਦੇ ਰਹਿਣ ਦੇ ਫੋਨ ਦੇ ਉੱਤੇ ਹੀ ਫਿਰ ਜੇ ਬਾਈ ਗੁੱਸੇ।
ਹੋਊਗਾ ਜਾਇਜ਼, ਕੋਈ ਚੱਕਰ ਨਹੀਂਗਾ, ਹੋਊਗਾ ਜਾਇਜ਼ ਮੁੱਲ।
ਹਾਂ, ਇਹ ਤਾਂ ਦੋ ਢਾਈ ਵਾਲਾ ਤਾਂ ਨਹੀਂ ਕੰਮ ਹੁੰਦਾ ਨਾ।
ਨਹੀਂ ਨਹੀਂ, ਦੋ ਢਾਈ ਵਾਲਾ ਨਹੀਂ ਹੁੰਦਾ ਗਾ।
ਹਾਂ ਬਸ ਠੀਕ ਆ, ਮੈਂ ਇਹੀ ਕਲੀਅਰ ਕਰਨੀ ਚਾਹੁੰਦਾ ਸੀ ਗੱਲ। ਅੱਛਾ ਬੂਟੇ, ਨੰਬਰ ਕਿੰਨਾ ਬਾਈ?
ਨੰਬਰ ਚੁਰਾਨਵੇਂ ਸੱਤ ਅਠਾਸੀ ਤਿਹੱਤਰ ਤਿੰਨ ਇਕਹੱਤਰ
ਹੂੰ ਚੁਰਾਨਵੇਂ ਸੱਤ ਅਠਾਸੀ ਤਿਹੱਤਰ ਤਿੰਨ ਇਕਹੱਤਰ, ਚੁਰਾਨਵੇਂ ਸੱਤ ਅਠਾਸੀ ਤਿਹੱਤਰ ਤਿੰਨ ਇਕਹੱਤਰ, ਇਹੀ ਹੈ ਨਾ?
ਤਿੰਨ ਇਕਹੱਤਰ। ਹਾਂ, ਇਹੀ ਨੰਬਰ ਆ, ਚੁਰਾਨਵੇਂ ਸੱਤ ਅਠਾਸੀ ਤਿਹੱਤਰ ਤਿੰਨ ਇਕਹੱਤਰ।
ਜਰਾ ਇੱਕ ਵਾਰੀ ਫਿਰ ਬੋਲ ਦੇ। ਹੂੰ ਤੇ ਇਸ ਨੰਬਰ ਤੇ ਕਰ ਲਿਓ ਬਾਈ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਮਿੱਤਰੋ, ਬਾਈ ਦਾ ਨਾਮ ਹੈਗਾ ਬਿੰਦਰ, ਹੈ ਨਾ ਬਾਈ?
ਹਾਂ, ਬਿੰਦਰ ਸਿੰਘ ਜਮਾਂ ਨਾਲ ਆ, ਗੁਰਦੁਆਰੇ ਦੇ ਨਾਲ।
ਬਿੰਦਰ ਗੁਰਦੁਆਰਾ ਸਾਹਿਬ ਦੇ ਕੋਲੇ ਬਿਲਕੁਲ ਘਰ, ਜਮਾਂ ਨਾਲ ਘਰ ਆ। ਤੇ ਮਿੱਤਰੋ ਪਿੰਡ ਹੈਗਾ ਵਾ ਵੈਰੋਕੇ, ਤੇ ਵੈਰੋਕੇ ਪਿੰਡ ਹੈਗਾ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਜਾਂਦੇ ਆ ਮਿੱਤਰੋ, ਕੋਟਕਪੂਰੇ ਵਾਲੀ ਸਾਈਡ ਨੂੰ ਤੇ ਰਸਤੇ ਦੇ ਵਿੱਚ ਆਉਂਦਾ ਵਾ ਇੱਕ ਕੱਟ, ਤੇ ਕੱਟ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ। ਸਮਾਲਸਰ ਨੇੜੇ ਆ, ਸੇਖਾ ਨੇੜੇ ਆ, ਆਪਾਂ ਸਾਰੇ ਪਿੰਡ ਨੇੜੇ ਨੇੜੇ ਆ।